ਸ਼ਹੀਦ ਊਧਮ ਸਿੰਘ ਲਾਇਬ੍ਰੇਰੀ, ਪ੍ਰਵਾਸੀ ਭਾਰਤੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਟਿੱਬਾ ਵਿਖੇ ਸਾਲਾਨਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ 30 ਟੀਮਾਂ ਨੇ ਭਾਗ ਲਿਆ, ਜਿਸ ਵਿੱਚ ਫਾਈਨਲ ਮੈਚ ਭਵਾਨੀਪੁਰ ਅਤੇ ਟਿੱਬਾ ਵਿਚਕਾਰ ਖੇਡਿਆ ਗਿਆ। ਦੋਨਾਂ ਟੀਮਾਂ ਦਾ ਬਹੁਤ ਹੀ ਫਸਵਾਂ ਮੁਕਾਬਲਾ ਹੋਇਆ। ਬੱਲੇਬਾਜ਼ ਅਤੇ ਗੇਂਦਬਾਜ਼ ਕਰਨ ਵਾਲੇ ਖਿਡਾਰੀਆਂ ਨੇ ਜਿੱਤ ਪ੍ਰਾਪਤ ਕਰਨ ਲਈ ਪੂਰੀ ਜਦੋਜਹਿਦ ਕੀਤੀ। ਆਖਰ ਭਵਾਨੀਪੁਰ ਨੇ ਟਿੱਬਾ ਨੂੰ ਹਰਾ ਕੇ ਕ੍ਰਿਕਟ ਕੱਪ ਤੇ ਕਬਜ਼ਾ ਕੀਤਾ। ਗੱਲਬਾਤ ਦੌਰਾਨ ਪਿੰਡ ਟਿੱਬਾ ਟੀਮ ਦੇ ਉੱਘੇ ਕ੍ਰਿਕਟ ਖਿਡਾਰੀ ਨਵਰਾਜ ਸਿੰਘ ਨੇ ਦੱਸਿਆ ਕਿ ਟੂਰਨਾਮੈਂਟ ਕਰਵਾਉਣ ਲਈ ਸਾਨੂੰ ਪ੍ਰਵਾਸੀ ਭਾਰਤੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦਾ ਭਰਪੂਰ ਸਹਿਯੋਗ ਮਿਲਦਾ ਹੈ, ਜਿਸ ਸਦਕਾ ਹਰ ਸਾਲ ਕ੍ਰਿਕਟ ਟੂਰਨਾਮੈਂਟ ਕਰਵਾਉਂਦੇ ਹਾਂ। ਉਹਨਾਂ ਟੂਰਨਾਮੈਂਟ ਵਿੱਚ ਪਹੁੰਚੀਆਂ ਸਨਮਾਨਯੋਗ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਸਰਪੰਚ ਜਸਪ੍ਰੀਤ ਕੌਰ, ਦਲਵਿੰਦਰ ਸਿੰਘ, ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਦੇ ਅਮਰਜੀਤ ਸਿੰਘ, ਕਿਸਾਨ ਆਗੂ ਸੁਖਦੇਵ ਸਿੰਘ, ਨਸ਼ਾ ਮੁਕਤੀ ਮੋਰਚਾ ਦੇ ਹਲਕਾ ਕੋਆਰਡੀਨੇਟਰ ਸੁਰਜੀਤ ਸਿੰਘ, ਮਾਸਟਰ ਮਨਪ੍ਰੀਤ ਸਿੰਘ, ਡਾਕਟਰ ਸਤਬੀਰ ਸਿੰਘ, ਸੂਰਤੀ ਲਾਲ ਨੇ ਇਨਾਮ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕਰਦੇ ਪਏ ਸਾਡੇ ਸਮੂਹ ਕਲੱਬ ਮੈਂਬਰ ਨੂੰ ਦੇ ਦੇ ਫੋਨ। ਤੁਸੀਂ ਜਾਣਾ ਹੈ? ਬਹੁਤ ਵਧੀਆ ਸਾਊਂਡ ਚੱਲੀ ਹੈ, ਬੜਾ ਮਜ਼ਾ ਆਇਆ ਸਾਊਂਡ ਦੇ ਬੋਲ ਕੇ। ਬਾਈ, ਤਾੜੀ ਕਿਉਂ ਨਹੀਂ ਮਾਰਦੇ? ਗੱਲ ਚੱਕਰ ਕੀ ਹੈ? ਘੋੜਾ ਸਾਹਿਬ, ਕੁਲਦੀਪ ਘੋੜਾ ਜੀ।
ਘੋੜੇ ਦੀ ਸਪੀਡ ਹੈ ਨਹੀਂ ਘੋੜੇ ਵਾਲੀ।
ਸਵੇਰੇ ਬਹੁਤ ਮਾਰੇ ਉਹਨੇ, ਹੁਣ ਭੱਜੀ ਜਾਵੇ ਅਗਲਾ। ਇਸ ਤੋਂ ਬਾਅਦ ਸਾਡੇ ਕੁਲਦੀਪ ਘੋੜਾ ਜੀ, ਉਹਨਾਂ ਦਾ ਸਨਮਾਨ ਹੋਣਾ ਹੈ। ਵੇਲਪ੍ਰੀਤ ਦਾ ਨਾਮ ਦੇ। ਕੁਲਦੀਪ। ਹੈਲੋ। ਹਾਂਜੀ।
ਲੈ ਯਾਰ, ਵਧੀਆ ਜੀ ਫੋਟੋ ਦਾ।
ਸਾਬੀ ਭਾਈ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਇੱਕ ਛੋਟਾ ਜਿਹਾ
ਇਹ ਉਹ ਚੱਲ ਜਾ ਦੁਬਾਰਾ।
ਇੱਕ ਮਿੰਟ।
ਵੇਟ ਕਰਿਓ, ਵੇਟ, ਵੇਟ, ਵੇਟ ਕਰਿਓ, ਵੇਟ। ਧੰਨਵਾਦ। ਔਰ ਰਾਜਾ ਥਿੰਦ ਕਲੈਕਸ਼ਨ ਦੇ ਸਮਾਨ ਦੀ ਵਰਤੋਂ ਹੋਈ ਹੈ, ਸਾਡੇ ਭਰਾ ਨੇ ਕਰਾ ਕੇ ਦਿੱਤੀ ਹੈ। ਇੱਕ ਵਾਰੀ ਤਾੜੀ ਮਾਰ ਕੇ ਮੁਕਤੀ ਭਰਾ ਦੇ ਨਾਂ ਤੇ। ਸਰਦਾਰ
ਸਰਦਾਰ ਸੇਠ ਸਿੰਘ ਜੀ, ਐਸਡੀਐਮ ਸਾਹਿਬ।
ਸਾਰੇ।
ਸਰਦਾਰ ਅਮਰਜੀਤ ਸਿੰਘ ਜੀ, ਉਹਨਾਂ ਵਿਸ਼ੇਸ਼ ਸਨਮਾਨ ਹੋ ਰਿਹਾ ਹੈ। ਚੈਂਪੀਅਨ ਟਰੋਫੀ।
ਉਹ ਵੀਰੇ, ਇੱਧਰ ਧਿਆਨ ਰੱਖ।
ਸਰਦਾਰ ਤਰਸੇਮ ਸਿੰਘ ਜੀ। ਖੁਸ਼ੀ ਦਾ ਕਹਿੰਦੇ ਸਨਮਾਨ ਹੋ ਰਿਹਾ, ਖੁਸ਼ੀ ਨੇ ਵਿਕਟ ਕੱਢੀ ਸੀ। ਮਾਸਟਰ ਮਨਪ੍ਰੀਤ ਸਿੰਘ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਸਾਬੀ।
ਸੂਰਤੀ ਲਾਲ ਜੀ, ਸੂਰਤੀ ਲਾਲ ਜੀ, ਉਹਨਾਂ ਦਾ ਸਨਮਾਨ ਹੋ ਰਿਹਾ ਹੈ।
ਇੱਧਰ ਲਾਓ।
ਸਾਰੇ ਬੋਲਦੇ ਯਾਰ।
ਫੜ ਲਓ, ਕੋਈ ਨਹੀਂ, ਤੁਸੀਂ ਫੜ ਲਓ ਵੀਰ, ਫੜ ਲਓ, ਦੇ ਦਿਓ ਬਾਹਰ। ਭਾਈ ਸਾਹਿਲ ਆਸਟ੍ਰੇਲੀਆ, ਫੜ ਲਓ, ਫੜ ਲਓ। ਸਾਹਿਲ ਆਸਟ੍ਰੇਲੀਆ ਜੀ, ਸਾਹਿਲ ਆਸਟ੍ਰੇਲੀਆ।
ਸਾਹਿਲ ਆਸਟ੍ਰੇਲੀਆ, ਜਿਨ੍ਹਾਂ ਨੇ ਪਾਣੀ ਵੀ ਪੀਤਾ ਹੈ, ਰੋਟੀ ਵੀ ਖਾਧੀ, ਇਸ ਮੁੰਡੇ ਦੀ ਬਦੌਲਤ ਉਹਨਾਂ ਨੇ ਬਹੁਤ ਸੇਵਾ ਕੀਤੀ। ਇੱਕ ਵਾਰੀ ਤਾੜੀ। ਯੁਵਰਾਜ ਕੈਨੇਡਾ। ਤਾੜੀ ਮਾਰ ਦਿਓ ਯੁਵਰਾਜ ਬਾਈ ਦੇ ਨਾਂ ਤੇ, ਭਰਾ ਨੇ ਬਹੁਤ ਸੋਹਣਾ ਸਨਮਾਨ ਕੀਤਾ ਹੈ। ਕੋਮਲ ਲੰਬੜ, ਯਾਨੀ ਕਿ ਖੁਸ਼ੀ ਦਾ ਸਨਮਾਨ ਹੋ ਰਿਹਾ ਕੱਪ ਤੇ 3100 ਦਾ। ਇੱਕ ਵਾਰੀ ਤਾੜੀ ਮਾਰ ਦਿਓ ਦਰਸ਼ਕ ਵੀਰੋ।
ਗਗਨ ਮਨੀਰ ਦਾ ਸਨਮਾਨ।
ਯੁਵਰਾਜ ਕੈਨੇਡਾ ਵੱਲੋਂ 2100 ਰੁਪਏ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਯੁਵਰਾਜ ਕੈਨੇਡਾ ਵੱਲੋਂ 2100 ਰੁਪਏ ਦਾ ਵਿਸ਼ੇਸ਼ ਸਨਮਾਨ।
ਇੱਧਰ ਸ਼ਾਬਾਸ਼ ਗੁਰਵਿੰਦਰ। ਉਹਨੂੰ ਵੀ ਲਿਆਉਣੇ ਆ। ਤਰਸੇਮ, LCD ਜਿਹਨੂੰ ਦੇਣੀ ਉਹ ਵੀ ਲੈ ਕੇ ਆਓ। ਆ ਰਿਹਾ, ਹਾਂ।
ਗੁਰੂ ਅਮਰਦਾਸ ਚੈਰੀਟੇਬਲ ਜਿਨ੍ਹਾਂ ਵੱਲੋਂ ਪੱਕੇ
ਸਾਰਾ ਸਤਿਆਨਾਸ਼।
21,000 ਦੇ ਵਿੱਚ ਇੱਕ ਵਾਰੀ ਤਾੜੀ ਮਾਰ ਦਿਓ ਭਲਵਾਨੀ ਮੁੰਡੇ ਬਾਰੇ।
ਉਧਰਲੇ ਬੰਨੇ ਹੋ ਜਾਓ ਥੋੜੇ।
ਇੱਕ ਕੱਪ ਬਹੁਤ ਵਧੀਆ ਬਣਾਇਆ ਹੈ ਰਾਜੂ ਬਾਟੀ, ਕੋਈ ਨਹੀਂ ਬਾਬਾ ਨਾਨਕ ਮਿਹਰ ਕਰੇ।
ਤੇਰਾ ਭਲਾ ਹੈ।
ਸੈਕਿੰਡ ਰਹੀ ਹੈ ਜੀ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਪਿੰਡ ਟਿੱਬੇ ਦੀ ਟੀਮ। ਬਹੁਤ ਬਹੁਤ ਮੁਬਾਰਕਬਾਦ ਹੈ ਜੀ ਟਿੱਬੇ ਦੀ ਟੀਮ ਨੂੰ।
ਆ ਵੀ ਨਿਬੜ ਗਿਆ ਤੇਰਾ।
ਸ਼ਹੀਦ ਊਧਮ ਸਿੰਘ ਲਾਇਬ੍ਰੇਰੀ
ਆ ਜਾਓ ਮਾਤਾ ਜੀ।
ਅੰਕਲ ਜੀ, ਵੇਖਿਓ ਸਾਰੇ ਜਣੇ।
ਕੀ ਨਾਮ ਹੈ ਜੀ?
ਨਵਰਾਜ ਸਿੰਘ ਜੀ।
ਅੱਜ ਟੂਰਨਾਮੈਂਟ ਪਿੰਡ ਟਿੱਬਾ ਟੂਰਨਾਮੈਂਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ ਰਿਹਾ ਜੀ। ਪਹਿਲੋਂ ਅਸੀਂ 6 ਦਾ ਫਾਈਨਲ ਰੱਖਿਆ ਸੀ, ਪਰ ਪਹਿਲੋਂ ਕੁਦਰਤ ਦੀ ਮਾਰ ਕਾਰਨ ਮੀਂਹ ਪੈ ਗਿਆ। ਉਸ ਤੋਂ ਬਾਅਦ ਫਿਰ ਸਾਡਾ ਟੂਰਨਾਮੈਂਟ ਡਿਲੇ ਹੋਇਆ। ਸੋ ਅੱਜ 12 ਨੂੰ ਜਾ ਕੇ ਸਾਡਾ ਫਾਈਨਲ ਹੋਇਆ। ਬਹੁਤ ਹੀ ਵਧੀਆ ਰਿਹਾ ਫਾਈਨਲ ਸਾਡਾ, ਜਿਸ ਦੇ ਵਿੱਚ ਟਿੱਬਾ ਰਨਰ ਅਪ ਰਹੀ ਤੇ ਭਵਾਨੀਪੁਰ ਜੇਤੂ ਰਹੀ ਹੈ ਜੀ।
ਤੇ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਰਿਹਾ ਜੀ। ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਸਾਡੇ ਪਿੰਡ ਦੇ ਸਰਪੰਚ ਤੇ ਪੰਚਾਇਤ ਵੱਲੋਂ ਸਾਨੂੰ 10,000 ਦੀ ਨਗਦ ਰਾਸ਼ੀ ਮਿਲੀ ਹੈ ਜੀ।
ਹੋਰ ਕਿੰਨੇ ਕੁ ਜਿਹੜੇ NRI ਭਰਾ ਜਾਂ ਵਿਦੇਸ਼ੀ ਜਾਂ ਹੋਰ ਕਿੰਨੇ ਕੁ?
NRI ਵੀਰਾਂ ਦਾ ਸਾਨੂੰ ਬਹੁਤ ਸਹਿਯੋਗ ਰਿਹਾ, ਜਿਵੇਂ ਕਿ ਹਰਮੀਤ Australia, Yuvraj Canada, Armaan Canada, Karan UK, Sahil Australia, Sachin Manila, Vipan Australia ਜੀ। ਹੋਰ ਵੀ NRI ਵੀਰ ਸੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਹਨਾਂ ਸਾਰੇ ਸਹਿਯੋਗੀਆਂ ਨੂੰ ਜਾਂ ਖਿਡਾਰੀਆਂ ਨੂੰ?
ਬਹੁਤ ਵਧੀਆ ਰਿਹਾ ਜੀ, ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ। ਮੈਂ ਇਹ ਕਹਿਣਾ ਚਾਹੁੰਦਾ ਵਾਂ ਜੀ ਵੀ ਲਗਾਤਾਰ ਹਰ ਸਾਲ ਟੂਰਨਾਮੈਂਟ ਹੋਣ, ਜੋ ਕਿ ਨੌਜਵਾਨ ਨਸ਼ਿਆਂ ਤੋਂ ਨਿਕਲ ਕੇ ਜਾਂ ਫੋਨਾਂ ਤੋਂ ਨਿਕਲ ਕੇ ਗਰਾਊਂਡਾਂ ਦੇ ਵਿੱਚ ਆਉਣ ਤੇ ਆਪਣੇ ਜ਼ੋਰ ਦਿਖਾਉਣ ਜੀ।
ਕੀ ਨਾਮ ਸਰ?
ਮੇਰਾ ਨਾਮ ਅਮਰਜੀਤ ਸਿੰਘ, ਰਿਟਾਇਰਡ JE ਹਾਂ ਜੀ, ਤੇ ਇਸ ਵੇਲੇ ਮੈਂ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਵਾਸਤੇ ਪਿੰਡ ਟਿੱਬਾ ਦੇ ਵਿੱਚ ਕੰਮ ਕਰ ਰਿਹਾ। ਅੱਜ ਜਿਹੜਾ ਬੱਚਿਆਂ ਨੇ ਅੱਜ ਟੂਰਨਾਮੈਂਟ ਨੂੰ ਆਖਰੀ ਪੜਾਅ ਤੱਕ ਲੈ ਕੇ ਗਏ ਆ, ਬੜੀਆਂ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਤੇ ਹਾਲਾਤ ਕੋਈ ਇਹੋ ਜਿਹੇ ਬਣ ਗਏ, ਮੌਸਮ ਇਹੋ ਜਿਹਾ ਬਣ ਗਿਆ ਜਿਹਦਾ ਕਰਕੇ ਜਿਹੜਾ ਇਹ ਟੂਰਨਾਮੈਂਟ ਕਾਫੀ ਲੇਟ ਹੋਇਆ। ਔਰ ਅੱਜ ਅਸੀਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੇ ਹੌਸਲਾ ਨਹੀਂ ਛੱਡਿਆ, ਉਹਨਾਂ ਸਾਰੀਆਂ ਪਰਿਸਥਿਤੀਆਂ ਨੂੰ ਪਾਰ ਕਰਦਿਆਂ ਹੋਇਆਂ ਨੇ ਅੱਜ ਜਿਹੜਾ ਅਸੀਂ ਫਾਈਨਲ ਟੂਰਨਾਮੈਂਟ ਦਾ ਜਿਹੜਾ ਉਹਨਾਂ ਨੇ ਲਾਸਟ ਫਾਈਨਲ ਜਿਹੜਾ ਟੂਰਨਾਮੈਂਟ ਕਰਵਾਇਆ, ਇਸ ਵਾਸਤੇ ਇਹ ਸਮੁੱਚੀ ਟੀਮ ਜਿਹੜੀ ਆ ਵਧਾਈ ਦੀ ਪਾਤਰ ਹੈ। ਦੂਸਰੀ ਗੱਲ ਜਿਹੜੀ ਮੈਂ ਖਾਸ ਤੌਰ ਤੇ ਕਹਿਣੀ ਚਾਹੁੰਦਾ ਕਿ ਪੰਜਾਬ ਸਰਕਾਰ ਵੀ ਅੱਜ ਨਸ਼ਿਆਂ ਦੇ ਵਿਰੁੱਧ ਡਟੀ ਹੋਈ ਆ ਤੇ ਇਹਨਾਂ ਨੌਜਵਾਨਾਂ ਨੇ ਵੀ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਜਿਹੜੇ ਬੱਚੇ ਗਰਾਊਂਡਾਂ ਨਾਲ ਜੁੜ ਜਾਣਗੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਉਹ ਚੰਗੇ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਔਰ ਦੇਸ਼ ਦਾ ਨਾਂ ਰੋਸ਼ਨ ਕਰਨ ਵਾਲੇ ਜਿਹੜੇ ਬੱਚੇ ਉਹ ਪੈਦਾ ਹੋਣਗੇ। ਤੇ ਸਾਨੂੰ ਇਸ ਗੱਲ ਦੀ ਅੱਜ ਸਾਨੂੰ ਸਾਰੇ ਨਗਰ ਨਿਵਾਸੀਆਂ ਨੂੰ ਬੜਾ ਇਸ ਗੱਲ ਦਾ ਮਾਣ ਹੈ। ਸਾਡੇ ਸਰਪੰਚ ਸਾਹਿਬਾਨ, ਸਾਡੇ ਸਾਰੇ ਸਮੁੱਚੇ ਮੈਂਬਰ ਸਾਹਿਬਾਨ ਤੇ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਵੱਲੋਂ ਇਹਨਾਂ ਨੂੰ।